ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਰਾਤ ਦੇ ਮੌਸਮ ਦੀ ਜਿਹੜੀ ਜਾਣਕਾਰੀ ਹੈ, ਅੱਠ ਤਰੀਕ ਰਾਤ ਦੇ ਮੌਸਮ ਦੀ ਇਹੀ ਜਾਣਕਾਰੀ ਹੈ ਕਿ ਉੱਚੇ ਜਿਹੇ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਆ ਰਹੇ ਨੇ, ਜਿਵੇਂ ਕਿ ਤੁਸੀਂ ਲਾਈਵ ਸੈਟਲਾਈਟ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਹੈ ਇਸ ਇਸ ਦੇ ਵਿੱਚ ਦੇਖ ਸਕਦੇ ਹੋ। ਇਸੇ ਤਰ੍ਹਾਂ ਦਾ ਮੌਸਮ ਰਹੂਗਾ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਪੂਰਬੀ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਨੇ ਉਹ ਅੱਜ ਦਿਨ ਵੇਲੇ ਵੀ ਚੱਲਦੀਆਂ ਰਹੀਆਂ ਅਤੇ ਕੱਲ੍ਹ ਨੂੰ ਸਵੇਰ ਦੇ ਸਮੇਂ ਵੀ ਉਹ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਚੱਲਦੀਆਂ ਰਹਿਣਗੀਆਂ ਅਤੇ ਕੱਲ੍ਹ ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਗਤੀ ਆ ਉਹ ਅੱਜ ਨਾਲੋਂ ਘੱਟ ਜੂਗੀ ਅਤੇ ਕੱਲ੍ਹ ਨੂੰ ਸਵੇਰ ਦੇ ਸਮੇਂ ਵੀ ਥੋੜ੍ਹੀਆਂ ਜਿਹੀਆਂ ਦਰਮਿਆਨੇ ਜਿਹੇ ਰੂਪ ਦੀਆਂ ਹਵਾਵਾਂ ਨੇ ਜਿਹੜੀਆਂ ਚੱਲਣਗੀਆਂ, ਜਿਹੜੀਆਂ ਕਿ ਪਿਛਲੇ ਦਿਨੀਂ ਤੇਜ਼ੀ ਦੇ ਨਾਲ ਚੱਲ ਰਹੀਆਂ ਸੀ ਉੱਤਰ ਪੱਛਮੀ ਹਵਾਵਾਂ। ਅਤੇ ਅੱਜ ਰਾਤ ਨੂੰ ਜਿਹੜੇ ਉੱਚੇ ਬੱਦਲ ਇਸੇ ਤਰ੍ਹਾਂ ਲੰਘਦੇ ਰਹਿਣਗੇ। ਮੀਂਹ ਪੱਖੋਂ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਇੱਕ ਸੋਲਾਂ ਤਰੀਕ ਦੇ ਨੇੜੇ ਤੇੜੇ ਆਉਂਦਾ ਜਾਪ ਰਿਹਾ ਸਿਸਟਮ, ਇੱਕ ਵੀਹ ਤਰੀਕ ਦੇ ਨੇੜੇ ਤੇੜੇ। ਉਹਨਾਂ ਦੀ ਜਾਣਕਾਰੀ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਅਤੇ ਤਾਪਮਾਨ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦੋ ਡਿਗਰੀ ਹੋਰ ਵਧੂਗਾ, ਕਿਉਂਕਿ ਹੁਣ ਅੱਪ ਹਰ ਰੋਜ਼ ਦੀ ਤਰ੍ਹਾਂ ਅੱਪ ਹੁੰਦਾ ਹੀ ਜਾਊਗਾ। ਕੋਹਰਾ ਜਿਹੜਾ ਉਹ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਪਊਗਾ, ਕਿਉਂਕਿ ਕੋਹਰੇ ਦੇ ਹੁਣ ਬਹੁਤ ਘੱਟ ਚਾਂਸ ਨੇ, ਕਿਉਂਕਿ ਇੱਕ ਤੋਂ ਇੱਕ ਦਿਨ ਜਿਹੜਾ ਇਹ ਬਦਲੀ ਸਿਸਟਮ ਨੇ ਉੱਚੇ ਜਿਹੇ ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ। ਅਸੀਂ ਕੱਲ੍ਹ ਰਾਤ ਸਵੇਰ ਦੀ ਵੀਡੀਓ ਦੇ ਵਿੱਚ ਉਹ ਜਾਣਕਾਰੀ ਜਿਹੜੀ ਦਿਖਾ ਦਿੱਤੀ ਹੈ ਤੁਹਾਨੂੰ। ਤੁਸੀਂ ਪੂਰੀ ਜਾਣਕਾਰੀ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।